ਕਨੇਡਾ ਦੇ ਵਿੱਚ ਕਿਹਨੂੰ ਆਉਣਾ ਚਾਹੀਦਾ, ਕਿਹਨੂੰ ਨਹੀਂ ਆਉਣਾ ਚਾਹੀਦਾ, ਆਪਾਂ ਸਾਰੀ ਵੀਡੀਓ ਦੇ ਵਿੱਚ ਅੱਜ ਪੂਰੀ ਡਿਸਕਸ਼ਨ ਕਰਾਂਗੇ ਤੇ ਸਾਰਾ ਕੁਝ ਤੁਹਾਨੂੰ ਦੱਸਾਂਗੇ। ਆਪਣੇ ਦਿਮਾਗ 'ਚ ਸਿਰਫ ਇਹੀ ਹੁੰਦਾ, ਬਸ ਕੈਨੇਡਾ ਹੀ ਪਹੁੰਚ ਜਾਈਏ। ਸੋ ਪਹਿਲਾਂ ਇਹ ਵੀਡੀਓ ਸਾਰੇ ਬੱਚਿਆਂ ਦੇ ਮਾਂ-ਪਿਓ ਦੇ ਲਈ ਹੈ ਤੇ ਪਲੀਜ਼ ਇਹਨੂੰ ਧਿਆਨ ਨਾਲ ਦੇਖਿਓ, ਕਿਉਂਕਿ ਤੁਸੀਂ ਬੱਚਿਆਂ ਨੂੰ ਬਾਹਰ ਘੱਲਣਾ ਤੇ ਤੁਹਾਡੇ ਲਈ ਵੇਖਣ ਲਈ ਬਹੁਤ ਜ਼ਰੂਰੀ ਹੈ। ਤੇ ਤੁਹਾਨੂੰ ਇਹ ਵੀਡੀਓ ਤੋਂ ਸਾਰਾ ਪਤਾ ਲੱਗ ਜਾਊਗਾ ਵੀ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਘੱਲੀਏ ਜਾਂ ਨਾ ਘੱਲੀਏ ਜਾਂ ਰੋਕ ਕੇ ਘੱਲੀਏ। ਤੋ ਸਾਰੀ ਵੀਡੀਓ ਦੇ ਐਂਡ ਤੱਕ ਮੈਂ ਸਾਰਾ ਕੁਝ ਤੁਹਾਨੂੰ ਦੱਸੂਗਾ ਵੀ ਇਸ ਵੇਲੇ ਕੈਨੇਡਾ ਦੇ ਕੀ ਹਾਲਾਤ ਨੇ, ਕਿੰਨੇ ਕੁ ਪੈਸੇ ਬਣ ਜਾਂਦੇ ਨੇ ਤੇ ਗਾਂਹ ਬੱਚਿਆਂ ਦਾ ਕੀ ਫਿਊਚਰ ਹੈ ਤੇ ਬਾਕੀ Punjab ਦੇ ਵਿੱਚ ਵੀ ਤੁਸੀਂ ਕੀ ਬੈਸਟ ਕਰ ਸਕਦੇ ਹੋ। ਤੇ ਸਾਰੀ ਜਾਣਕਾਰੀ ਮੈਂ ਵੀਡੀਓ ਦੇ ਐਂਡ ਤੱਕ ਦਊਂਗਾ ਤੇ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋਰ ਵੀ ਬੱਚਿਆਂ ਦੇ ਮਾਪਿਆਂ ਤੱਕ ਇਹ ਵੀਡੀਓ ਪਹੁੰਚ ਸਕੇ। ਇਸ ਵੇਲੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਸਟੂਡੈਂਟ ਆ ਚੁੱਕਾ ਤੇ ਰਿਸੈਸ਼ਨ ਦਾ ਦੌਰ ਚੱਲਣ ਦਿਆ, ਜਿਹੜਾ ਕਿ ਕਹਿ ਰਿਹਾ ਵੀ ਦੋ ਹਜ਼ਾਰ ਛੱਬੀ ਤੱਕ ਇਵੇਂ ਹੀ ਰਹੂਗਾ। ਇਹ ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਹੋ ਗਿਆ ਸੀਗਾ ਥੋੜ੍ਹਾ ਥੋੜ੍ਹਾ, ਉਹ ਤੇਈ ਤੇ ਇਹ ਚੌਵੀ ਦੇ ਵਿੱਚ ਹੁਣ ਪੂਰਾ ਪੱਕ ਗਿਆ ਕੰਮ। ਤੇ ਬਾਕੀ ਇੱਥੇ ਮਤਲਬ ਬੱਚਿਆਂ ਨੂੰ ਕੰਮਕਾਰ ਕਿੰਨਾ ਕੁ ਮਿਲਦਾ, ਜਿਹੜੇ ਸਟੂਡੈਂਟ ਆਉਂਦੇ ਨੇ ਤੇ ਜਿਹੜੇ ਵਰਕ ਪਰਮਿਟ 'ਤੇ ਨੇ ਤੇ ਜਿਹੜੇ ਪੀ ਆਰ ਨੇ। ਤੇ ਬਾਕੀ ਕੰਮ ਇੱਥੇ ਇਹ ਆ ਵੀ ਰੈਜ਼ਮੇ ਵਗੈਰਾ ਵੀ ਦਿੰਦੇ ਨੇ, ਉਹਨਾਂ ਦੇ ਨਾਲ ਵੀ ਮਤਲਬ ਪੰਜ ਦਸ ਪਰਸੈਂਟ ਹੁੰਦਾ ਵੀ ਮਤਲਬ ਮਿਲ ਜਾਂਦਾ, ਜਾਂ ਜਿਹਦੀ ਜਾਣ ਪਛਾਣ ਆ ਜਾਂ ਜਿਹੜਾ ਪਹਿਲਾਂ ਤੋਂ ਆਇਆ ਕੋਈ ਉਹ ਕੰਮ ਦਵਾ ਸਕਦਾ। ਤੇ ਬਾਕੀ ਹਰ ਇੱਕ ਦੇ ਕੋਈ ਨਾ ਕੋਈ ਪਹਿਲਾਂ ਆਇਆ ਹੁੰਦਾ ਤੇ ਉਹ ਹੀ ਹੈਲਪ ਮਤਲਬ ਜ਼ਿਆਦਾ ਕਰ ਸਕਦਾ, ਜਿਨ੍ਹਾਂ ਦੇ ਜਿਹੜੇ ਮਤਲਬ ਦਸ ਸਾਲ ਪੰਦਰਾਂ ਸਾਲ ਪੁਰਾਣੇ ਆਏ ਆ ਤੇ ਉਹ ਤੋਂ ਹੀ ਕੰਮ ਮਿਲ ਸਕਦਾ। ਸਟੂਡੈਂਟ ਕਈ ਕੰਮ ਕਰਦੇ ਵੀ ਪਏ ਆ, ਕਈ ਮਤਲਬ ਵੀਹ ਘੰਟੇ ਵੀ ਲਾ ਰਹੇ ਨੇ ਤੇ ਕਈ ਛੇ ਮਹੀਨਿਆਂ ਤੋਂ ਵੀ ਇਸ ਵੇਲੇ ਘਰੇ ਬੈਠੇ ਹੋਏ ਨੇ, ਕੋਈ ਸਾਲ ਤੋਂ ਵੀ ਘਰੇ ਬੈਠਾ ਹੋਇਆ, ਭੈਣ ਭਰਾ ਦੋਨੇ। ਤੇ ਹੁਣ ਜਿਵੇਂ ਜੀ ਆਈ ਸੀ ਇਹਨਾਂ ਨੇ ਡਬਲ ਕਰਤੀ ਸੀਗੀ, ਦਸ ਹਜ਼ਾਰ ਡਾਲਰ ਹੁੰਦੀ ਸੀ ਪਹਿਲਾਂ, ਹੁਣ ਵੀਹ ਹਜ਼ਾਰ ਡਾਲਰ ਆ। ਤੇ ਉਹਦੇ ਨਾਲ ਮਤਲਬ ਹਜ਼ਾਰ ਡਾਲਰ ਇੱਕ ਮਿਨੀਮਮ ਖਰਚਾ ਹਰ ਇੱਕ ਬੱਚੇ ਦਾ, ਪੰਜ ਛੇ ਸੌ ਰਹਿਣ ਦਾ ਲੱਗ ਜਾਂਦਾ, ਕੋਈ ਦੋ ਸੌ ਟਰਾਂਜ਼ਿਟ ਦਾ ਲੱਗ ਜਾਂਦਾ ਤੇ ਫੋਨ ਦਾ ਖਰਚਾ ਤੇ ਗਰੋਸਰੀ ਦਾ ਖਰਚਾ, ਹਜ਼ਾਰ ਡਾਲਰ ਮੰਨ ਕੇ ਚੱਲੀਏ। ਕੱਪੜੇ ਵਗੈਰਾ ਇੰਡੀਆ ਚਲੋ ਇੱਕ ਵਾਰੀ ਲੈ ਆਉਂਦਾ, ਸਾਰ ਲੈਂਦਾ। ਤੇ ਉਹਦੇ ਨਾਲ ਉਹਦਾ ਬਾਰਾਂ ਹਜ਼ਾਰ ਨਿਕਲ ਗਿਆ ਬਾਰਾਂ ਮਹੀਨੇ, ਤੇ ਫਿਰ ਮਤਲਬ ਟੋਟਲ ਉਹਦੇ ਦੋ ਕੁ ਸਾਲ ਨਿਕਲ ਹੀ ਜਾਂਦੇ ਆ ਤੇ ਸਟੱਡੀ ਵੀ ਇੰਨੇ ਦੇ ਵਿੱਚ ਪੂਰੀ ਹੋ ਜਾਂਦੀ ਹੈ। ਤੇ ਬਟ ਜਿਹੜੀ ਸਟੱਡੀ ਦੇ ਵਿੱਚ ਫੀਸ ਉਹ ਦੋ ਸਮੈਸਟਰਾਂ ਦੀ ਭਰ ਕੇ ਆਉਂਦਾ ਤੇ ਦੋ ਸਮੈਸਟਰਾਂ ਦੀ ਫੀਸ ਅਠਾਰਾਂ ਹਜ਼ਾਰ ਡਾਲਰ ਪਹਿਲਾਂ ਭਰ ਕੇ ਆਉਂਦਾ ਤੇ ਅਠਾਰਾਂ ਹਜ਼ਾਰ ਡਾਲਰ ਹੋਰ ਭਰਨ ਵਾਲੀ ਹੁੰਦੀ ਹੈ।
ਤੇ ਅਠਾਰਾਂ ਹਜ਼ਾਰ ਡਾਲਰ ਉਹਨੇ ਹੋਰ ਭਰਨੀ ਹੁੰਦੀ ਹੈ। ਜੀ ਆਈ ਸੀ ਨਾਲ ਉਹਦਾ ਖਰਚਾ ਤਾਂ ਨਿਕਲ ਜਾਂਦਾ, ਉਹ ਵੀ ਮਤਲਬ ਮਾਂ ਪਿਓ ਤੋਂ ਘਰੋਂ ਭਰਵਾ ਕੇ ਆਉਂਦਾ ਏ ਉਹ। ਤੇ ਬਾਕੀ ਜਿਹੜੀ ਉਹਦੀ ਅਠਾਰਾਂ ਹਜ਼ਾਰ, ਕਿਸੇ ਦੀ ਵੀਹ ਹਜ਼ਾਰ ਡਾਲਰ ਫੀਸ ਆ ਦੋ ਸਮੈਸਟਰਾਂ ਦੀ, ਜਿਹੜੀ ਆਲਰੇਡੀ ਇੰਡੀਆ ਤੋਂ ਭਰ ਕੇ ਆਉਂਦਾ ਤੇ ਦੋਵਾਂ ਦੀ ਹੋਰ ਭਰਨੀ ਪੈਂਦੀ ਹੈ। ਉਹ ਉਹਨੂੰ ਕੱਢਣ ਲਈ ਜਿਹਨੂੰ ਤਾਂ ਕੰਮ ਮਿਲ ਗਿਆ, ਉਹ ਵੀ ਵੀਹ ਘੰਟੇ ਕੰਮ, ਉਹਦੇ ਨਾਲ ਵੀ ਉਹਨੂੰ ਮਤਲਬ ਬਹੁਤ ਜ਼ਿਆਦਾ ਨਹੀਂ, ਮਤਲਬ ਚੌਦਾਂ ਸੌ ਡਾਲਰ ਮਿ- ਬਣੂਗਾ ਤੇ ਚੌਦਾਂ ਸੌ ਪੰਦਰਾਂ ਸੌ ਬਣ ਗਿਆ ਤੇ ਕਿਤੇ ਫੀਸ ਕੱਢਣ ਦੇ ਨੇੜੇ ਅੱਪੜ ਜਾਊਗਾ। ਤੇ ਬਟ ਹੁਣ ਜਿਹੜਾ ਜਿਵੇਂ ਕਿ ਸਤਾਰਾਂ ਕੁ ਡਾਲਰ ਇੱਥੇ ਮਤਲਬ ਕੈਨੇਡਾ ਦੇ ਵਿੱਚ ਮਿਨੀਮਮ ਮਤਲਬ ਸਟਾਰਟਿੰਗ ਪੇ ਰੇਟ ਆ, ਤੇ ਉਹਦੇ ਨਾਲ ਉਹ ਆਪਦਾ ਖਰਚਾ ਵਗੈਰਾ ਮਤਲਬ ਫੀਸ ਵਗੈਰਾ ਤੋਂ ਕੱਢ ਲੂਗਾ। ਬਟ ਜਿਹਨੂੰ ਛੇ ਮਹੀਨੇ ਸਾਲ ਬਾਅਦ ਚ ਕੰਮ ਮਿਲਿਆ, ਉਹਦੇ ਲਈ ਉਹ ਫੀਸ ਵਗੈਰਾ ਕੱਢਣੀ ਵੀ ਔਖੀ ਆ ਤੇ ਉਹ ਲੋਕੀ ਘਰੋਂ ਮੰਗਾ ਰਹੇ ਨੇ। ਤੇ ਬਾਕੀ ਜੇ ਆਪਾਂ ਗੱਲ ਕਰੀਏ ਵੀ ਮਿਹਨਤੀ ਮਿਹਨਤੀ ਮੁੰਡੇ ਕੁੜੀਆਂ ਕਈ ਫੀਸ ਕੱਢ ਵੀ ਲੈਂਦੇ ਨੇ, ਜਿਹੜੇ ਔਖੇ ਕੰਮ ਨੇ ਉਹ ਲੋਕੀ ਨਹੀਂ ਕਰਦੇ, ਤੇ ਆਪਣੇ ਕਈ ਮੁੰਡੇ ਕੁੜੀਆਂ ਉਹ ਔਖੇ ਕੰਮ ਜ਼ਿਆਦਾ ਜਿਹੜੇ ਉਹ ਕਰ ਵੀ ਲੈਂਦੇ ਨੇ ਤੇ ਫੀਸ ਵਗੈਰਾ ਬੜੀ ਔਖੀ ਕੱਢਦੇ ਨੇ ਵਿਚਾਰੇ ਆਪਦੀ। ਤੇ ਬਾਅਦ ਦੇ ਵਿੱਚ ਜਦੋਂ ਵਰਕ ਪਰਮਿਟ 'ਤੇ ਆ ਜਾਂਦੇ ਨੇ ਤੇ ਉਦੋਂ ਬਾਅਦ ਉਹ ਫੁੱਲ ਟਾਈਮ ਕੰਮ ਕਰ ਸਕਦੇ ਆ, ਮਤਲਬ ਚਾਲੀ ਘੰਟੇ ਵੀਕ ਦੇ ਹੁੰਦੇ ਨੇ, ਉਹਨਾਂ 'ਤੇ ਡਿਪੈਂਡ ਕਰਦਾ ਵੀ ਉਸ ਸੱਠ ਸੱਤਰ ਅੱਸੀ ਜਿੰਨੇ ਘੰਟੇ ਉਹ ਕਰ ਸਕਦੇ ਨੇ ਉਹ ਕੰਮ ਕਰ ਸਕਦੇ ਨੇ, ਕਿੰਨਾ ਕੁ ਕੰਮ ਉਹਨਾਂ ਨੂੰ ਮਿਲਦਾ। ਪਰ ਇਸ ਵੇਲੇ ਜਿਹੜੇ ਮਤਲਬ ਹੁਣ ਇਸ ਵੇਲੇ ਹਾਲਾਤ ਨੇ, ਚਾਲੀ ਘੰਟੇ ਵੀ ਜੇ ਕਿਸੇ ਨੂੰ ਕੰਮ ਮਿਲ ਜੇ ਤਾਂ ਉਹ ਬਹੁਤ ਵਧੀਆ ਮੰਨਿਆ ਜਾਂਦਾ। ਤੇ ਮਤਲਬ ਓਵਰ ਟਾਈਮ ਮਿਲ ਜੇ ਜਾਂ ਨਹੀਂ ਮਿਲਦਾ, ਉਹ ਹੁਣ ਉਹ ਗੱਲ ਨਹੀਂ ਰਹੀ। ਪਹਿਲਾਂ ਓਵਰ ਟਾਈਮ ਬਹੁਤ ਮਿਲਦਾ ਸੀਗਾ, ਮਤਲਬ ਚਾਲੀ ਘੰਟੇ ਕੰਮ ਕਰਕੇ ਫਿਰ ਨਾਲ ਦੋ ਤਿੰਨ ਦਿਨ ਹੋਰ ਕੰਮ ਹੈ ਇੱਕੋ ਕੰਮ 'ਤੇ ਮਿਲ ਜਾਂਦਾ ਸੀ। ਕਈ ਮਤਲਬ ਦੋ ਦੋ ਜੋਬ ਵੀ ਕਰਦੇ ਸੀ, ਇੱਕ ਕੰਮ ਤੋਂ ਦੂਜੇ ਕੰਮ 'ਤੇ ਵੀ ਜਾਂਦੇ ਸੀਗੇ। ਤੇ ਫਿਰ ਉਹ ਤੋਂ ਬਾਅਦ ਆ ਜਾਂਦੀ ਹੈ ਗੱਲ ਪੀ ਆਰ ਦੀ। ਹੁਣ ਕੈਨੇਡਾ ਦੇ ਮਤਲਬ ਇਸ ਵੇਲੇ ਆ ਵੀ ਪੀ ਆਰ ਸਿਰਫ ਉਸੇ ਨੂੰ ਹੀ ਦਿੱਤੀ ਜਾਊਗੀ ਜਿਹੜਾ ਮਤਲਬ ਸਕਿਲਡ ਲੈਵਲ ਦਾ ਕੰਮ ਕਰਦਾ, ਕਿ ਕੋਈ ਹੈਲਥ ਕੇਅਰ ਲਾਈਨ ਦੇ ਵਿੱਚ ਆ ਜਾਂ ਕੋਈ ਕੰਸਟਰਕਸ਼ਨ ਦੇ ਵਿੱਚ ਆ, ਤੇ ਕੋਈ ਬਿਜਲੀ ਦਾ ਕੰਮ ਕਰਦਾ ਤੇ ਕੋਈ ਉਹਦਾ ਕੋਰਸ ਕੀਤਾ, ਉਹਦੀ ਜੋਬ ਕਰਦਾ, ਕੰਸਟਰਕਸ਼ਨ ਦਾ ਕੰਮ ਕਰਦਾ, ਤੇ ਇਵੇਂ ਦੀਆਂ ਹੀ ਮਤਲਬ ਜੇ ਕੋਈ ਸਟੱਡੀ ਵਗੈਰਾ ਲੈ ਕੇ ਇਵੇਂ ਦੀ ਆਉਂਦਾ, ਉਹਦੇ ਲਈ ਈਜ਼ੀ ਹੋ ਜਾਂਦਾ। ਤੇ ਬਾਕੀ ਇਹ ਹੈਗਾ ਵੀ ਜਿਵੇਂ ਇੱਥੇ ਵੱਡੇ ਸ਼ਹਿਰ ਹੋ ਗਏ ਅੰਟਾਰੀਓ ਦੇ ਵਿੱਚ ਤੇ ਆਪਣੇ ਸਰੀ, ਬਰੈਂਪਟਨ ਜ਼ਿਆਦਾ ਮਤਲਬ ਸਾਰੇ ਇੱਥੇ ਹੀ ਸਟੂਡੈਂਟ ਆਉਂਦੇ ਨੇ। ਇੱਥੇ ਵੀ ਮਤਲਬ ਇੱਕ ਇਹ ਆ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਉਹਨਾਂ ਨੂੰ ਕੰਮ ਲੱਭਣਾ, ਅਗਾਂਹ ਪੱਕੇ ਹੋਣਾ, ਸਕੋਰ ਬਹੁਤ ਹਾਈ ਹੁੰਦੇ ਨੇ। ਫਿਰ ਜਿੰਨੇ ਕੁ ਪੈਸੇ ਉਹਨਾਂ ਨੇ ਬਣਾਏ ਹੁੰਦੇ ਨੇ ਵਰਕ ਪਰਮਿਟ 'ਤੇ, ਉਹ ਵੀ ਸਾਰੇ ਦੇ ਦਿੰਦੇ ਨੇ, ਕਹਾਣੀ ਸੱਤਾਂ ਅੱਠਾਂ ਸਾਲਾਂ ਦੀ ਚਲੇ ਜਾਂਦੀ ਹੈ। ਤੇ ਜਿਹੜਾ ਅਗਾਂਹ ਇਲੈਕਸ਼ਨ ਹੋਣਾ ਕੈਨੇਡਾ ਦੇ ਵਿੱਚ, ਉਹਦੇ ਨਾਲ ਸਾਰਾ ਮਤਲਬ ਸਿਸਟਮ ਹੀ ਚੇਂਜ ਹੋ ਜਾਣਾ। ਤੇ ਇਹ ਚੀਜ਼ ਸਭ ਤੋਂ ਜ਼ਰੂਰੀ ਰੱਖਣੀ ਚਾਹੀਦੀ ਹੈ ਆਪਣੇ ਦਿਮਾਗ ਦੇ ਵਿੱਚ ਵੀ ਜਾਂ ਅਗਾਂਹ ਜਿਹੜਾ ਕੈਨੇਡਾ ਦਾ ਇਲੈਕਸ਼ਨ ਹੋਣਾ, ਉਹਦੇ ਨਾਲ ਸਰਕਾਰ ਚੇਂਜ ਹੋ ਜਾਣੀ ਆ ਤੇ ਬਹੁਤ ਜ਼ਿਆਦਾ ਕੁਝ ਚੇਂਜਸ ਹੋਣੀਆਂ ਨੇ। ਇੱਥੇ ਸਿਰਫ ਤੇ ਸਿਰਫ ਕੰਮ ਕਰਨ ਵਾਲੇ ਜਿਹੜੇ ਸਕਿਲਡ ਲੈਵਲ ਦੇ ਕਾਮੇ ਨੇ, ਉਹੀ ਇਹਨਾਂ ਨੂੰ ਚਾਹੀਦੇ ਨੇ ਹੈਲਥ ਕੇਅਰ ਦੇ ਵਿੱਚ, ਕੰਸਟਰਕਸ਼ਨ ਦੇ ਵਿੱਚ ਤੇ ਹੋਰ ਜਿੰਨੀਆਂ ਸਕਿਲਡ ਲੈਵਲ ਦੀਆਂ ਜੋਬਸ ਹੁੰਦੀਆਂ ਨੇ। ਤੇ ਆਮ ਜਿਵੇਂ ਆਪਾਂ ਆਖੀਏ ਵੀ ਕੋਈ ਸਟੋਰਾਂ 'ਤੇ ਕੰਮ ਕਰਨ ਵਾਲਾ ਜਾਂ ਕੋਈ ਵੇਅਰ ਹਾਊਸ ਵਿੱਚ ਕੰਮ ਕਰਨ ਵਾਲਾ, ਤੇ ਉਹ ਉਹ ਆਲਰੇਡੀ ਬਹੁਤ ਜ਼ਿਆਦਾ ਹੋ ਗਏ ਨੇ। ਇਹ ਹੁਣ ਦੋ ਸਾਲ, ਮਤਲਬ ਚੌਵੀ ਤਾਂ ਹੁਣ ਲੰਘ ਚੱਲਿਆ, ਪੱਚੀ, ਜੇ ਕੋਈ ਪੱਚੀ ਜਿਹਨੇ ਮਤਲਬ ਪਲੱਸ ਟੂ ਕੀਤੀ ਹੈ ਤੇ ਉਹ ਗ੍ਰੈਜੂਏਸ਼ਨ ਕਰਕੇ ਹੀ ਆਵੇ ਤੇ ਚੰਗੀ ਗ੍ਰੈਜੂਏਸ਼ਨ ਕਰੇ ਜਿਹਦੇ ਵਿੱਚ ਉਹਨੇ ਅਗਾਂਹ ਆਪਦਾ ਮਤਲਬ ਫਿਊਚਰ ਬਣਾਉਣਾ। ਤੇ ਜਿਵੇਂ ਇੱਥੇ ਚੰਗੀ ਗ੍ਰੈਜੂਏਸ਼ਨ, ਮਤਲਬ ਚਲੋ ਹੈਲਥ ਕੇਅਰ ਦੇ ਵਿੱਚ ਜੇ ਕੋਈ ਕਰਦੇ ਤਾਂ ਬਹੁਤ ਵਧੀਆ, ਤੇ ਬਾਕੀ I T field ਵਿੱਚ ਵੀ ਜੇ ਕੋਈ ਗ੍ਰੈਜੂਏਸ਼ਨ ਉਹ ਉੱਧਰਲੇ ਬੰਨੇ ਥੋੜ੍ਹਾ ਧਿਆਨ ਦੇ ਲਏ ਤੇ ਉਹਦੇ ਲਈ ਵੀ ਕੈਨੇਡਾ ਆਣ ਕੇ ਈਜ਼ੀਲੀ ਜੋਬ ਮਿਲ ਜਾਂਦੀ ਹੈ। ਮਤਲਬ ਪੱਚੀ ਛੱਬੀ ਦਾ ਮਤਲਬ ਕੈਨੇਡਾ ਜੇ ਕੋਈ ਟਪਾ ਕੇ ਆ ਜੇ ਤਾਂ ਉਹਦੇ ਲਈ ਬੈਸਟ ਆ। ਤੇ ਹਾਂ, ਜੇ ਕੋਈ ਮਤਲਬ ਉੱਥੋਂ ਉੱਥੋਂ ਉਹੀ ਆ ਵੀ ਉੱਥੇ ਜਿਹੜਾ ਦੋ ਤਿੰਨ ਸਾਲ ਲਾਉਣੇ ਤੇ ਕੋਈ ਵਧੀਆ ਡਿਗਰੀ ਡਿਪਲੋਮਾ ਕਰ ਲੇ ਤਾਂ ਉਹ ਉਹਦੇ ਲਈ ਬੈਸਟ ਉਹ ਇੱਥੇ ਆਣ ਕੇ ਮਤਲਬ ਬੈਸਟ ਰਹੂਗਾ। ਇੱਕ ਪਲੱਸ ਟੂ ਵਾਲਾ ਜਵਾਕ ਆਉਂਦਾ ਤੇ ਫਿਰ ਮਤਲਬ ਉਹ ਸੋਚ ਕੇ ਆਵੇ ਵੀ ਉਹਨੂੰ ਫੀਸ ਘਰੋਂ ਮੰਗਾਉਣੀ ਪੈ ਸਕਦੀ ਹੈ ਤੇ ਖਰਚੇ ਲਈ ਵੀ ਪੈਸਾ ਮੰਗਾਉਣਾ ਪੈ ਸਕਦਾ, ਤੇ ਇੱਥੋਂ ਦਾ ਖਰਚਾ ਵੀ ਤੁਹਾਨੂੰ ਪਤਾ ਹੀ ਆ ਵੀ ਅੱਠ ਨੌ ਲੱਖ ਰੁਪਈਆ ਇੱਕ ਸਾਲ ਦਾ ਏ ਤੇ ਫੀਸ ਵੱਖਰੀ ਹੈ। ਸੋ ਇਹ ਸਾਰੀਆਂ ਗੱਲਾਂ ਜਿਵੇਂ ਹੁਣ ਹਰੇਕ ਨੂੰ ਪਤਾ ਵੀ ਕਾਫੀ ਜ਼ਿਆਦਾ ਮਹਿੰਗਾ ਹੋ ਗਿਆ ਇਹ, ਆਪਣਾ ਜੀ ਆਈ ਸੀ ਡਬਲ ਹੋ ਗਈ ਹੈ, ਫੀਸਾਂ ਵਗੈਰਾ ਵੱਧ ਗਈਆਂ। ਤੇ ਮਤਲਬ ਅੱਗੇ ਹਰ ਇੱਕ ਦੀ ਅਪਰੋਚ ਵਿੱਚ ਵੀਜ਼ਾ ਆ ਜਾਂਦਾ ਸੀ, ਬਟ ਹੁਣ ਉਹ ਬਹੁਤ ਜ਼ਿਆਦਾ ਹਾਈ ਲੈਵਲ 'ਤੇ ਅੱਪੜ ਗਿਆ। ਤੇ ਸਾਰੀਆਂ ਗੱਲਾਂ ਆਪਦੀਆਂ ਮਤਲਬ ਸੋਚ ਕੇ ਆਵੇ ਤਾਂ ਉਹਦੇ ਲਈ ਬਹੁਤ ਜ਼ਿਆਦਾ ਬੈਨੀਫਿਟ ਰਹੂਗਾ। ਜੇ ਇਹ ਆਪਣੇ Punjab ਦੇ ਵਿੱਚ ਉਹ ਬੈਠਾ ਮਤਲਬ ਕੋਈ ਵੀ ਆ, ਜੇ ਵੀ ਉਹ ਜੋਬ ਕਰਨ ਦਿਆ, ਜਿਹਨੂੰ ਇਹ ਲੱਗਦਾ ਵੀ ਮੇਰਾ ਫਿਊਚਰ ਇੱਥੇ ਹੈਗਾ, ਵੀ ਮੈਂ ਅੱਗੇ ਮੈਂ ਅੱਜ ਵੀਹ ਹਜ਼ਾਰ ਦੀ ਜੋਬ ਕਰਦਾ ਪਿਆ, ਕੋਈ ਮੈਂ ਸਰਕਾਰੀ ਜੋਬ ਦਾ ਜਾਂ ਮੈਂ ਹੋਰ ਨਹੀਂ ਕਹਿ ਰਿਹਾ, ਪਰ ਮੈਂ ਸਿੱਧਾ ਤੁਹਾਨੂੰ ਇਹ ਸਪਸ਼ਟ ਚੀਜ਼ ਸਮਝਾ ਰਿਹਾ ਵੀ ਜੇ ਕੋਈ ਵੀਹ ਹਜ਼ਾਰ ਦੀ ਇਸ ਵੇਲੇ ਜੋਬ ਕਰਦਾ ਏ ਤਾਂ ਉਹਦੀ ਵਾਈਫ ਵੀ ਜੋਬ ਕਰੂਗੀ ਚਾਲੀ ਹਜ਼ਾਰ, ਤੇ ਜੇ ਉਹਨਾਂ ਨੂੰ ਲੱਗਦਾ ਦੋਨਾਂ ਨੂੰ ਵੀ ਅਸੀਂ ਸੱਤਰ ਅੱਸੀ ਤੱਕ ਚਾਰ ਪੰਜ ਸਾਲਾਂ ਤੱਕ ਲੈ ਜਾਵਾਂਗੇ ਗ੍ਰਾਫ ਆਪਦਾ, ਤੇ ਮੇਰੇ ਹਿਸਾਬ ਨਾਲ ਉਹ ਬਹੁਤ ਵਧੀਆ, ਕਿਉਂਕਿ ਉਹਨਾਂ ਨੂੰ ਉੱਥੇ ਘਰ ਵਗੈਰਾ ਦਾ ਮਤਲਬ ਜੇ ਹਾਂ ਕੋਈ ਹਰ ਇਹ ਵੀ ਆ ਜਾਂਦਾ ਵੀ ਉਹ ਪਿੰਡ ਛੋਟੇ ਦੇ ਵਿੱਚ ਆ ਜਾਂ ਨਹੀਂ, ਵੀ ਉਹਨਾਂ ਨੂੰ ਘਰ ਵਗੈਰਾ ਦਾ ਮਤਲਬ ਈਜ਼ੀਲੀ ਘਰੋਂ ਸਪੋਰਟ ਹੋ ਜਾਂਦੀ ਹੈ। ਕੋਈ ਲੁਧਿਆਣੇ ਬੈਠਾ ਏ, ਕੋਈ ਮੋਹਾਲੀ ਬੈਠਾ, ਕੋਈ ਜਲੰਧਰ ਬੈਠਾ ਏ ਜਾਂ ਕੋਈ ਬਠਿੰਡੇ ਬੈਠਾ ਹੈ, ਜਾਂ ਆਪਦੀ ਜੋਬ ਕਰਦਾ, ਜੋ ਆਪਦਾ ਕੋਈ ਵੀ ਕੰਮ ਸ਼ੁਰੂ ਕਰ ਸਕਦਾ, ਅਤੇ ਉਹਨਾਂ ਦੇ ਲਈ ਉਹ ਬੜਾ ਬੈਨੀਫਿਟ ਆ। ਅਤੇ ਉਹਨਾਂ ਲਈ ਯਾਰ ਕੈਨੇਡਾ ਵੀ ਇੱਕ ਇਹ ਬਰੈਂਪਟਨ ਆ ਜਿਹੜਾ ਜੀ ਟੀ ਏ ਸ਼ਹਿਰ ਹੈ, ਸਾਰਾ ਮਤਲਬ ਚੰਡੀਗੜ੍ਹ ਵਰਗਾ। ਮੇਰਾ ਵੀ ਸ਼ੁਰੂ ਤੋਂ ਇਹੀ ਸੀਗਾ ਵੀ ਮੈਂ ਚੰਡੀਗੜ੍ਹ ਦੇ ਵਿੱਚ ਰਵਾਂ, ਮੈਨੂੰ ਬਹੁਤ ਵਧੀਆ ਚੰਡੀਗੜ੍ਹ ਮੋਹਾਲੀ ਸ਼ਹਿਰ ਲੱਗਦਾ ਅਤੇ ਮੈਨੂੰ ਉਹੀ ਸੇਮ ਹੀ ਇੱਥੇ ਮਿਲ ਗਿਆ। ਮੈਂ ਉੱਥੇ ਕਹਾਂ ਕਿ ਮੈਨੂੰ ਉੱਥੇ ਪੰਦਰਾਂ ਹਜ਼ਾਰ ਦੀ ਜੋਬ ਮਿਲੀ ਸੀ ਅਤੇ ਮੈਨੂੰ ਉੱਥੇ ਇੰਨਾ ਮਤਲਬ ਨਹੀਂ ਲੱਗ ਰਿਹਾ ਸੀਗਾ ਵੀ ਮੈਂ ਪੰਦਰਾਂ ਹਜ਼ਾਰ ਤੋਂ ਉੱਪਰ ਵੀਹ ਹਜ਼ਾਰ ਤੱਕ ਹੀ ਜਾਊਂਗਾ, ਮੈਂ ਇਹ ਤੋਂ ਉੱਪਰ ਨਹੀਂ ਜਾ ਸਕਦਾ। ਅਤੇ ਇੱਥੇ ਮੈਨੂੰ ਉਹ ਓਪਰਚੁਨਿਟੀ, ਮੈਨੂੰ ਉਦੋਂ ਤਾਂ ਨਹੀਂ ਪਤਾ ਸੀ, ਬਟ ਮੈਨੂੰ ਜਿਹੜੇ ਟਾਈਮ 'ਤੇ ਮੈਂ ਆਇਆ, ਰਾਈਟ ਟਾਈਮ 'ਤੇ ਮੈਂ ਆਇਆ ਅਤੇ ਮੈਨੂੰ ਓਪਰਚੁਨਿਟੀ ਮਿਲ ਗਈ ਇੱਥੇ। ਬਾਕੀ ਇਹ ਵੀ ਜਿਵੇਂ ਆਪਾਂ ਲਾ ਲਈਏ ਵੀ ਜੇ ਕਿਸੇ ਦੇ ਕੋਈ ਸੱਤ ਕਿੱਲੇ ਆ, ਦੋ ਭਰਾ ਏ, ਹਾਂ ਬਿਲਕੁਲ ਉਹਨਾਂ ਨੂੰ ਇੱਕ ਨੂੰ ਬਾਹਰ ਆਉਣਾ ਹੀ ਚਾਹੀਦਾ, ਕਿਉਂਕਿ ਜਿੰਨੇ ਵੀ ਪਹਿਲਾਂ ਪੰਜਾਬੀ ਆਏ ਨੇ ਉਹਨਾਂ ਨੇ Punjab 'ਚ ਜ ਭਲਾ ਕੋਠੀਆਂ ਤਕੜੀਆਂ ਪਾਈਆਂ ਜਾਂ ਮਾਂ ਪਿਓ ਨੂੰ ਟਰੈਕਟਰ ਲੈ ਕੇ ਦਿੱਤਾ ਜਾਂ ਵਧੀਆ ਘਰ ਬਾਰ ਬਣਾਏ ਨੇ, ਉਹ ਇਹਨਾਂ ਮੁਲਕਾਂ ਤੋਂ ਹੀ ਬਣਾਏ ਨੇ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ। ਅਤੇ ਉਹਨਾਂ ਨੂੰ ਬਿਲਕੁਲ ਬਾਹਰ ਆਉਣਾ ਚਾਹੀਦਾ, ਬਟ ਥੋੜ੍ਹਾ ਜਿਹਾ ਮਤਲਬ ਵੇਖ ਕੇ, ਜਿਹੜਾ ਤੁਹਾਨੂੰ ਮੈਂ ਅਸਲੀਅਤ ਦੱਸ ਦਿੱਤੀ ਆ ਵੀ ਇੰਨਾ ਖਰਚਾ ਪੈ ਸਕਦਾ ਹੈ। ਅਤੇ ਬਾਕੀ ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀ ਹਾਂ ਯਾਰ ਜੇ ਜੇ Punjab ਦੇ ਵਿੱਚ ਵੀ ਕੋਈ ਕੰਮ ਸ਼ੁਰੂ ਕਰ ਲਏ ਤਾਂ ਉੱਥੇ ਵੀ ਉਹਨਾਂ ਨੂੰ ਮਤਲਬ ਜੇ ਵਧੀਆ ਇਨਕਮ ਦਾ ਸੋਰਸ, ਜਿਵੇਂ ਕਿ ਜਿਹੜੇ ਤਾਂ ਸਿਆਣੇ ਹੁੰਦੇ ਮਾਂ ਪਿਓ ਉਹ ਇਹ ਚੀਜ਼ਾਂ ਕਰ ਲੈਂਦੇ ਨੇ, ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕੈਨੇਡਾ ਦੇ ਵਿੱਚ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀਗਾ ਵੀ ਸਟੂਡੈਂਟ ਦਾ ਜੇ ਉਹ ਵੀਹ ਘੰਟੇ ਕੰਮ ਕਰਦੇ ਆ ਤਾਂ ਬਾਰਾਂ ਤੇਰਾਂ ਸੌ ਡਾਲਰ ਮਹੀਨੇ ਦਾ, ਅਤੇ ਜੇ ਉਹ ਮਤਲਬ ਫੁੱਲ ਟਾਈਮ ਚਾਲੀ ਘੰਟੇ ਕੰਮ ਕਰਦੇ ਆ, ਵਰਕ ਪਰਮਿਟ 'ਤੇ ਜਦੋਂ ਹੋ ਜਾਂਦੇ ਆ, ਅਤੇ ਉਹ ਮਤਲਬ ਚੌਵੀ ਕੁ ਸੌ ਡਾਲਰ, ਕਿਉਂਕਿ ਟੈਕਸ ਬਹੁਤ ਕੱਟਿਆ ਜਾਂਦਾ ਇੱਥੇ, ਤਿੰਨ ਚਾਰ ਸੌ ਡਾਲਰ ਟੈਕਸ ਮਤਲਬ ਆਰਾਮ ਨਾਲ ਕੱਟਿਆ ਜਾਂਦਾ, ਮਹੀਨੇ ਦਾ ਵੀ ਕੱਟਿਆ ਜਾਂਦਾ। ਕਈ ਵਾਰੀ ਉਹ ਜੇ ਵੱਧ ਕੰਮ, ਜੇ ਡਬਲ ਕੰਮ ਕੋਈ ਕਰਦਾ, ਦੋ ਕੰਮ ਕਰਦਾ, ਤਾਂ ਉਹਦਾ ਉਸ ਹਿਸਾਬ ਨਾਲ ਡਬਲ ਕੱਟਿਆ ਜਾਂਦਾ। ਟੈਕਸ ਬਹੁਤ ਜ਼ਿਆਦਾ ਕੈਨੇਡਾ ਦੇ ਵਿੱਚ ਲੱਗਦਾ। ਅਤੇ ਬਾਕੀ ਹੁਣ ਦੋ ਜੋਬਾਂ ਵਾਲੀ ਗੱਲ ਹੈ ਨਹੀਂ, ਹੁਣ ਇੱਕ ਜੋਬ ਹੀ ਬਹੁਤ ਮੁਸ਼ਕਲ ਨਾਲ ਮਿਲਦੀ ਹੈ। ਪਹਿਲਾਂ ਜਿਵੇਂ ਆਪਣਾ ਹੁੰਦਾ ਸੀਗਾ ਹਰੇਕ ਪੰਜਾਬੀ ਦਾ, ਯਾਰ ਕੋਈ ਗੱਲ ਨਹੀਂ, ਜੇ ਆਪਣੇ ਕੈਨੇਡਾ ਦੇ ਵਿੱਚ ਨਹੀਂ ਆਪਾਂ ਦੂਜੀਆਂ ਜੋਬਾਂ ਕਰਨੀਆਂ, ਹਰੇਕ ਕੋਈ ਟਰੱਕ 'ਤੇ ਚੜ੍ਹ ਜਾਂਦਾ ਸੀਗਾ ਅਤੇ ਈਜ਼ੀਲੀ ਅੱਠ ਦਸ ਹਜ਼ਾਰ ਡਾਲਰ ਬਣਾ ਲੈਂਦਾ ਸੀਗਾ ਅਤੇ ਉਹਦਾ ਖਰਚਾ ਤਾਂ ਉਹੀ ਹੁੰਦਾ ਸੀਗਾ ਇਕੱਲੇ ਦਾ ਹਜ਼ਾਰ ਡਾਲਰ। ਅਤੇ ਬਟ ਉਹ ਹੁਣ ਜਿਹੜਾ ਉਹ ਖਰਚਾ ਏ, ਖਰਚਾ ਤਾਂ ਚਲੋ ਉਹਦਾ ਥੋੜ੍ਹਾ ਬਹੁਤਾ ਹੁਣ ਮਤਲਬ ਆਏ ਸਾਲ ਵੱਧਦਾ ਹੀ ਰਹਿੰਦਾ, ਕੋਈ ਸੌ ਡਾਲਰ ਵੱਧ ਗਿਆ, ਕਿਸੇ ਦਾ ਕੋਈ ਦੋ ਸੌ ਡਾਲਰ ਵੱਧ ਗਿਆ। ਅਤੇ ਪਰ ਜਿਹੜਾ ਹੁਣ ਉਹ ਟਰੱਕ ਦੇ ਵਿੱਚ ਅੱਠ ਦਸ ਹਜ਼ਾਰ ਡਾਲਰ ਬਣਾ ਲੈਂਦਾ ਸੀਗਾ, ਅਤੇ ਕੈਨੇਡਾ ਦੀ ਟਰੱਕਿੰਗ ਇੰਡਸਟਰੀ ਹੁਣ ਬਹੁਤ ਜ਼ਿਆਦਾ ਮਤਲਬ ਡਾਊਨ ਹੋ ਗਈ ਹੈ ਅਤੇ ਉਹਦੇ ਵਿੱਚ ਹੁਣ ਪੰਜ ਛੇ ਹਜ਼ਾਰ ਦਾ ਹੀ ਕੰਮ ਰਹਿ ਗਿਆ। ਪੰਜ ਛੇ ਹਜ਼ਾਰ ਮਤਲਬ ਕੈਨੇਡਾ ਦੇ ਵਿੱਚ ਈਜ਼ੀਲੀ ਲੋਕੀ ਪਹਿਲਾਂ ਬਣਾ ਲੈਂਦੇ ਸੀਗੇ, ਹੋਰ ਕੰਮਾਂ ਤੋਂ ਵੀ ਡਬਲ ਡਬਲ ਸ਼ਿਫਟਾਂ ਲਾ ਕੇ ਵੀ ਅਤੇ ਮਤਲਬ ਦੋ ਦੋ ਕੰਮ ਕਰਕੇ ਵੀ ਬਣਾ ਲੈਂਦੇ ਸੀ। ਇੱਕ ਕੰਮ ਦੇ ਨਾਲ ਤਾਂ ਜਿਹੜਾ ਮਤਲਬ ਕੋਈ ਹਾਈ ਰੇ ਪੇ ਰੇਟ 'ਤੇ ਹੈ ਉਹੀ ਬਣਾਉਂਦਾ ਸੀਗਾ ਅਤੇ ਬਾਕੀ ਕੋਈ ਓਵਰ ਟਾਈਮ ਲਾ ਕੇ ਫਿਰ ਬਣਾਉਂਦੇ ਸੀ, ਬਹੁਤ ਮੁਸ਼ਕਲ ਦੋ ਦੋ ਜੋਬਾਂ ਕਰਕੇ ਅਤੇ ਇੱਕ ਬੰਨੇ ਜਾਣਾ, ਇੱਕ ਬੰਨੇ ਮਤਲਬ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਕੰਮ ਕਰਕੇ। ਬਟ ਹੁਣ ਉਹ ਕੰਮ ਨਹੀਂ ਮਿਲਦਾ ਗਾ, ਦੋ ਸ਼ਿਫਟਾਂ ਇੱਕ ਹੀ ਮਤਲਬ ਜੋਬ ਮਿਲ ਜੇ ਤਾਂ ਬੜੀ ਵੱਡੀ ਗੱਲ ਹੈ। ਜਿਵੇਂ ਹੁਣ ਅਤੇ ਜਿੰਨੇ ਮਤਲਬ ਹਜ਼ਾਰ ਡਾਲਰ ਤਾਂ ਆਪਾਂ ਇੱਕ ਮਿਨੀਮਮ ਲਾਇਆ ਸੀ ਉਹਦਾ ਖਰਚਾ, ਅਤੇ ਬਾਕੀ ਜੇ ਉਹ ਗੱਡੀ ਰੱਖਦਾ ਹੈ ਨਾਲ ਅਤੇ ਗੱਡੀ ਕੈਸ਼ 'ਤੇ ਵੀ ਮਿਲਦੀ ਹੈ, ਉਹਦੇ ਲਈ ਪੰਜ ਸੱਤ ਹਜ਼ਾਰ ਡਾਲਰ ਚਾਹੀਦਾ ਜੇ ਮਤਲਬ ਠੀਕ ਠਾਕ ਗੱਡੀ ਲੈਣੀ ਜਿਹੜੀ ਦੋ ਕੁ ਸਾਲ ਚੱਲ ਜੇ। ਅਤੇ ਉਹਦਾ ਇੰਸ਼ੋਰੈਂਸ, ਉਹਦਾ ਵੀ ਦੋ ਤਿੰਨ ਸੌ ਡਾਲਰ ਇੰਸ਼ੋਰੈਂਸ ਆਉਂਦਾ। ਅਤੇ ਜਿਹੜਾ ਮਤਲਬ ਗੱਡੀ ਜੇ ਆਪਣੇ ਵੈਸੇ ਕਰੋਲਾ ਰੱਖਣੀ ਹੈ ਜਾਂ ਸਿਵਿਕ ਰੱਖਣੀ, ਜਿਹੜੀ ਸਭ ਤੋਂ ਜ਼ਿਆਦਾ ਮਤਲਬ ਗੱਡੀ ਵਿਕਦੀ ਹੈ ਇੱਥੇ, ਉਹਨਾਂ ਦੀ ਛੇ ਸੌ ਕੁ ਡਾਲਰ ਕਿਸ਼ਤ ਹੁੰਦੀ ਹੈ ਮਹੀਨੇ ਦੀ। ਅਤੇ ਜਿਹੜਾ ਸਟੂਡੈਂਟ ਆਉਂਦਾ ਉਹਨੂੰ ਪੰਜ ਸੌ ਡਾਲਰ, ਇੱਥੇ ਮੈਂ ਜੀ ਟੀ ਏਰੀਆ ਦੀ ਗੱਲ ਕਰਨ ਦਿਆਂ, ਉੱਥੇ ਪੰਜ ਸੌ ਡਾਲਰ ਤੱਕ ਉਹਨੂੰ ਚਾਰ ਪੰਜ ਸੌ ਡਾਲਰ ਇੰਸ਼ੋਰੈਂਸ ਹੀ ਪੈ ਜਾਂਦਾ ਹੈ। ਕਿਸ਼ਤ ਵੀ ਛੇ ਸੌ ਡਾਲਰ ਆਉਣੀ, ਨਾਲ ਇੰਸ਼ੋਰੈਂਸ ਦਾ ਪੰਜ ਸੌ ਡਾਲਰ। ਮੇਰੀ ਇੰਸ਼ੋਰੈਂਸ ਮੇਰਾ ਪੰਜ ਸੱਤ ਸਾਲ ਦਾ ਇੰਡੀਆ ਦਾ ਵੀ ਹੈਗਾ ਸੀਗਾ ਅਤੇ ਦੋ ਸੌ ਸੱਤਰ ਸੀਗੀ ਪਿਛਲੇ ਸਾਲ। ਅਤੇ ਇਸ ਸਾਲ ਮਤਲਬ ਗੱਡੀਆਂ ਵਗੈਰਾ ਬਹੁਤ ਚੋਰੀਆਂ ਹੋਈਆਂ ਅਤੇ ਬਰੈਂਪਟਨ ਦੇ ਵਿੱਚ ਅਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆਏ ਸਾਲ, ਮਤਲਬ ਕਲੇਮ ਉੱਤੇ ਪਾ ਦਿੰਦੇ ਆ। ਅਤੇ ਉਹ ਹੁਣ ਮੇਰੀ ਇੰਸ਼ੋਰੈਂਸ ਵੀ ਤਿੰਨ ਸੌ ਸੱਠ ਡਾਲਰ ਇੱਕ ਮਹੀਨੇ ਦੀ ਹੋ ਗਈ ਹੈ। ਅਤੇ ਇਵੇਂ ਹੀ ਮਤਲਬ ਖਰਚੇ ਵੱਧ ਜਾਂਦੇ ਨੇ। ਜੇ ਛੇ ਸੌ ਡਾਲਰ ਅਤੇ ਪੰਜ ਸੌ ਡਾਲਰ ਤਾਂ ਉਹ ਆ ਜਾਣਾ, ਦੋ ਤਿੰਨ ਸੌ ਦਾ ਗੈਸ ਲੱਗ ਜਾਣਾ ਅਤੇ ਇਹ ਤੇਰ੍ਹਾਂ ਚੌਦਾਂ ਸੌ ਡਾਲਰ ਹੋਰ ਖਰਚਾ ਵੱਧ ਗਿਆ, ਚੌਵੀ ਪੱਚੀ ਸੌ ਡਾਲਰ ਤੁਹਾਡਾ ਗੱਡੀ ਦੇ ਨਾਲ ਖਰਚਾ ਆ ਗਿਆ। ਫਿਰ ਉਹਨੂੰ ਜੇ ਕੱਢਣ ਦੇ ਲਈ ਫਿਰ ਤੁਹਾਨੂੰ ਓਬਵੀਅਸਲੀ ਛੇ ਸੱਤ ਹਜ਼ਾਰ ਡਾਲਰ ਚਾਹੀਦਾ ਫਿਰ ਤੁਹਾਨੂੰ, ਬਟ ਉਹ ਹੁਣ ਕੰਮ ਨਹੀਂ ਰਿਹਾ। ਅੱਗੇ ਮਸਟੈਂਗ ਵਗੈਰਾ ਜਾਂ ਜੀਪਾਂ ਵਗੈਰਾ ਲੈ ਲੈਂਦੇ ਸੀਗੇ ਸਾਰੇ ਆਪਣੇ ਪੰਜਾਬੀ ਮੁੰਡੇ, ਅਤੇ ਉਹ ਮਤਲਬ ਦੋ ਹਜ਼ਾਰ ਡਾਲਰ ਆਉਂਦਾ ਸੀ ਮਸਟੈਂਗ ਦਾ ਖਰਚਾ ਜਾਂ ਜੀਪ ਦਾ, ਉਹ ਈਜ਼ੀਲੀ ਤਾਂ ਕਰਕੇ ਮਤਲਬ ਰੱਖਦੇ ਸੀਗੇ ਵੀ ਉਹ ਟਰੱਕ 'ਤੇ ਅੱਠ ਹਜ਼ਾਰ ਦਸ ਹਜ਼ਾਰ ਡਾਲਰ ਬਣਾ ਲਿਆ ਤਾਂ ਸੇਵਿੰਗ ਹੀ ਵਾਧੂ ਹੋ ਗਈ।
ਘੈਂਟ ਗੱਲਾਂ ਸੀ, ਉਹਨੂੰ ਕਹਿੰਦੇ ਸੀ ਕੈਨੇਡਾ। ਬਟ ਹੁਣ ਵੀ ਦੋ ਕੁ ਸਾਲ ਮਤਲਬ ਐਵੇਂ ਆ, ਤੇ ਉਦੋਂ ਬਾਅਦ ਦੀ ਗੱਲ ਮੈਂ ਨਹੀਂ ਕਹਿ ਸਕਦਾ ਵੀ ਕਿਵੇਂ ਹੋਊਗਾ। ਅਜੇ ਤਾਂ ਇਹ ਦੱਸੀ ਜਾਂਦੇ ਆ ਵੀ ਦੋ ਕੁ ਸਾਲ ਤੱਕ ਤਾਂ ਐਵੇਂ ਹੀ ਰਹੂਗਾ। ਸੋ ਮੇਰੀ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਸਾਰਿਆਂ ਨੂੰ ਪਤਾ ਲੱਗ ਜੇ ਵੀ ਕੈਨੇਡਾ ਦੇ ਵਿੱਚ ਹੁਣ ਵੀ ਕਿੰਨਾ ਕੁ ਮਤਲਬ ਉਹਨਾਂ ਨੂੰ ਖਰਚਾ ਮਾਪਿਆਂ ਨੂੰ ਪੈ ਸਕਦਾ ਬੱਚੇ ਦਾ, ਉਸ ਹਿਸਾਬ ਨਾਲ ਉਹ ਬੱਚੇ ਨੂੰ ਭੇਜਣ। ਤੇ ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਮੈਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਅੱਗੇ ਤੋਂ ਵੀ ਮੈਂ ਐਵੇਂ ਦੀਆਂ ਵੀਡੀਓ ਪਾਉਂਦਾ ਰਹੂੰਗਾ ਤੇ ਹੋਰ ਜਿਵੇਂ ਕੈਨੇਡਾ ਦੇ ਰਿਲੇਟਡ ਸਾਰੀਆਂ ਚੀਜ਼ਾਂ ਮੈਂ ਇਨਫੋਰਮੇਸ਼ਨ ਵੀ ਦੱਸਦਾ ਰਹੂੰਗਾ। ਬਾਕੀ ਕਮੇਡੀ ਦੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਸੋ ਉਹ ਵੀ ਤੁਸੀਂ ਵੇਖਦੇ ਰਹੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਵੇਖੀ। Thank you, ਧੰਨਵਾਦ, ਰੱਬ ਰਾਖਾ।